ਕਹਿੰਦਾ ਜੇ ਸੋਮਨਾਥ ਦਾ ਮੰਦਰ ਗਜਨੀ ਲੁੱਟਦਾ ਨਾ, ਸਾਡੇ ਗੋਰੇ ਪਾਉਂਦੇ ਪੱਠੇ, ਮੇਮਾਂ ਭਾਂਡੇ ਮਾਂਜਦੀਆਂ। ਹਾਂਜੀ, ਤੇ ਜੂਨਾਗੜ੍ਹ ਤੋਂ ਸਾਡਾ ਅਗਲਾ ਪੜਾਅ ਸੀਗਾ ਸੋਮਨਾਥ। ਸੋਮਨਾਥ ਦਾ ਮੰਦਰ ਸਰਾਂ ਨਹੀਂ ਹੈ, ਚੈਰੀਟੇਬਲ ਟਰਸਟ ਹੈ ਤੇ ਹੋਟਲ ਨਾਲੋਂ ਵਧੀਆ ਰੂਮ ਹੈ ਇੱਥੇ। ਵਧੀਆ ਤੇ ਹੋਟਲ ਨਾਲੋਂ ਬਹੁਤ 100 ਦਰਜੇ ਵਧੀਆ ਹੈ। ਤੇ ਲਿਫਟ ਲੱਗੀ ਆ ਤੇ ਆਹ ਲਓ ਲਿਫਟ ਦੇ ਵਿੱਚ। ਇਸ ਤੋਂ ਬਾਅਦ ਫਿਰ ਦੀਵ ਦਾ ਪ੍ਰੋਗਰਾਮ ਆ, ਜਿੱਥੇ ਸਮੁੰਦਰ ਦੇ ਬਿਲਕੁਲ ਵਿੱਚ ਸ਼ਿਵਲਿੰਗ ਆ। ਇਹਨੂੰ ਫੜ, ਮੈਂ ਕਰਦਾ, ਇਹਨੂੰ ਸੱਦਦਾ, ਇੱਥੇ ਫੜ ਕੇ ਰੱਖ ਜਰਾ। ਤੇ ਹਾਂਜੀ, ਇਹ ਕੁਛ ਇੱਥੋਂ ਬਾਹਰਲਾ ਨਜ਼ਾਰਾ ਆ। ਜਿੱਦਾਂ ਹੀ ਆਪਾਂ ਹੋਟਲ ਚੋਂ ਬਾਹਰ ਨਿਕਲੇ ਆ। ਰੋਕ ਲਾ, ਰੋਕ ਲਾ ਭਰਾਵਾ, ਰੋਕ ਲਾ, ਲੱਤਾਂ 'ਚ ਨਾ ਮਾਰ ਦੇ। ਤੇ ਮਿਊਜ਼ੀਅਮ ਦੇ ਵਿੱਚ ਕੀ ਕੁਛ ਆ, ਤੇ ਪਹਿਲਾਂ ਚੱਲਦੇ ਆ ਉਧਰ। ਗਰਮੀ ਮੱਤ ਮਾਰਦੀ ਆ। ਇੱਥੇ ਦੇਖ ਲਿਆ ਮੈਂ ਸਰਦਾਰ ਮਲਟੀ ਪੰਜਾਬੀ ਢਾਬਾ। ਤੁਸੀਂ ਕਲਾਕ੍ਰਿਤੀਆਂ ਦੇਖ ਰਹੇ ਆ, ਇਹ ਫੋਟੋਆਂ ਜਾਂ ਪੱਥਰ, ਸਮੁੰਦਰ ਦੇ ਪੱਥਰ ਦੇ ਵਿੱਚ ਇਹਨਾਂ ਨੂੰ ਉਲੀਕਿਆ ਗਿਆ ਆ। 17 ਵਾਰ ਸੋਮਨਾਥ ਦਾ ਮੰਦਰ ਗਜਨੀ ਨੇ ਲੁੱਟਿਆ ਆ। ਹਾਂਜੀ, ਤੇ ਜੂਨਾਗੜ੍ਹ ਤੋਂ ਸਾਡਾ ਅਗਲਾ ਪੜਾਅ ਸੀਗਾ। ਜੂਨਾਗੜ੍ਹ ਤੋਂ ਬਾਅਦ ਅਸੀਂ ਆ ਗਏ ਹੁਣ ਸੋਮਨਾਥ। ਸੋਮਨਾਥ ਦਾ ਮੰਦਰ ਬਹੁਤ ਮਸ਼ਹੂਰ ਆ। ਤੇ ਰਾਤ ਆਪਾਂ ਇੱਥੇ ਰੁਕੇ ਸੀ ਸਰਾਂ ਦੇ ਵਿੱਚ। ਸਰਾਂ ਨਹੀਂ, ਇਹ ਚੈਰੀਟੇਬਲ ਟਰਸਟ ਆ ਤੇ ਹੋਟਲ ਨਾਲੋਂ ਵਧੀਆ ਰੂਮ ਆ ਇੱਥੇ। ਤੇ ਸਾਨੂੰ ਜਿਹੜਾ ਨੌਨ ਏਸੀ ਆ ਉਹ ਮਿਲਦਾ 700 ਚ ਤੇ ਜਿਹੜਾ ਏਸੀ ਵਾਲਾ ਉਹ ਮਿਲਦਾ 950 ਦੇ ਵਿੱਚ। ਤੇ ਆਹ ਇੱਥੇ ਦੀ ਹੈਗੀ ਆ, ਇਹਦਾ ਨਾਮ ਮੈਂ ਦੱਸੇ ਦਿੰਦਾ, ਮੈਂਸ਼ਨ ਕਰ ਦਿੰਦਾ, ਰਾਤੀ ਚੱਲੇ ਨਹੀਂ। ਇਹ ਆ ਸ਼੍ਰੀ ਸੋਮਨਾਥ ਟਰਸਟ ਆ ਇਹ। ਤੇ ਹਾਂ, ਮਹੇਸ਼ਵਰੀ, ਮਹੇਸ਼ਵਰੀ ਤੇ ਲੀਲਾਵਤੀ ਨਾਲ ਨਾਲ ਹੀ ਆ। ਤੇ ਬਹੁਤ ਵਧੀਆ ਇੱਥੇ ਦਾ ਸਫਾਈ ਬਹੁਤ ਵਧੀਆ ਆ, ਪ੍ਰਬੰਧ ਬਹੁਤ ਵਧੀਆ ਹੈ ਤੇ ਹੋਟਲ ਨਾਲੋਂ ਬਹੁਤ 100 ਦਰਜੇ ਵਧੀਆ ਹੈ, ਹਨਾ। ਤੇ ਲਿਫਟ ਲੱਗੀ ਆ ਤੇ ਆਹ ਲਓ ਲਿਫਟ ਦੇ ਵਿੱਚ। ਉਹ ਨੱਪੀਂ ਬਟਨ ਨੱਪ ਲਿਫਟ ਵਾਲਾ, ਨੀਚੇ ਵਾਲਾ। ਨਹੀਂ, ਨੀਚੇ ਤੋਂ, ਹਾਂ, ਠੀਕ ਹੈ, ਗੁੱਡ। ਉੱਪਰ ਵਾਲਾ ਨੱਪ, ਗਰਾਊਂਡ ਫਲੋਰ ਤੇ ਗਈ ਹੋਗਾ, ਉੱਪਰ ਵਾਲਾ ਨੱਪ। ਹਾਂ, ਅਬ ਆਏਗੀ ਉੱਪਰ। ਤੇ ਬਹੁਤ ਵਧੀਆ ਜੀ। ਇਸ ਤੋਂ ਅੱਗੇ ਹੁਣ ਚੱਲੇ ਹਾਂ ਆਪਾਂ ਸੋਮਨਾਥ ਮੰਦਿਰ ਮੱਥਾ ਟੇਕਣ। ਇਸ ਤੋਂ ਬਾਅਦ ਫਿਰ ਦੀਵ ਦਾ ਪ੍ਰੋਗਰਾਮ ਆ, ਜਿੱਥੇ ਸਮੁੰਦਰ ਦੇ ਬਿਲਕੁਲ ਵਿੱਚ ਸ਼ਿਵਲਿੰਗ ਆ, ਉੱਥੇ ਜਾ ਕੇ ਵੀ ਦਰਸ਼ਨ ਕਰਾਂਗੇ। ਆਨੰਦ ਬਹੁਤ ਆ ਤੇ ਸਮੁੰਦਰ ਦੇ ਬਿਲਕੁਲ ਆਪਾਂ ਕੰਢੇ ਤੇ ਖੜੇ ਆ। ਆਈ ਨਹੀਂ। ਇਹਨੂੰ ਫੜ, ਮੈਂ ਕਰਦਾ, ਇਹਨੂੰ ਸੱਦਦਾ, ਇੱਥੇ ਫੜ ਕੇ ਰੱਖ ਜਰਾ। ਮੰਨਦੀ ਨਹੀਂ ਤੇਰੇ ਕੋਲੋਂ।
ਓਮੇਗਾ। ਲਓ ਜੀ, ਲਿਫਟ ਹੋਣੀ ਗਏ ਆ। ਆ ਹਟ ਜਾ, ਹੋ ਜਾ, ਹੋ ਜਾ, ਅੱਗੇ ਹੋ ਜਾ। ਤੇ ਇਧਰ ਨੂੰ ਹੋ ਜਾ ਪੁੱਤਰ, ਇਧਰ ਹੋ ਜਾਓ। ਲਓ, ਕਰ ਦੋ ਬੰਦ। ਹਾਂ ਜੀ, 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 ਜੀ। ਜ਼ੀਰੋ ਨਹੀਂ ਜੀ। ਬੜਾ ਟਾਈਮ ਲਾਉਂਦੀ ਆ ਯਾਰ ਇੱਕੋ ਫਲੋਰ ਨੂੰ ਇਹ। ਸਲੋ ਆ ਨਾ। ਆਜੋ, निकलने दो हमें, निकलने दो जी भाई साहब। ਆਪ ਆਪ ਆਈਏ। ਲਓ ਜੀ, ਤੇ ਇਹ ਇੱਥੇ ਦਾ ਥੱਲੇ ਦਾ ਵਿਊ ਆ ਗਰਾਊਂਡ ਫਲੋਰ ਦਾ। ਤੇ ਹੋਰ ਵੀ ਸੰਗਤਾਂ ਕਾਫੀ ਆਈਆਂ ਆ ਇੱਥੇ, ਹੈਨਾ। ਤੇ ਇਹ ਆ ਗਈ ਰਿਸੈਪਸ਼ਨ, ਐਗਜ਼ਿਟ ਸਾਡਾ। ਤੇ ਇਦਾਂ ਕਰਦੇ ਆ, ਇਦਾਂ ਨਾ, ਇਦਾਂ 950 ਦਾ ਰੂਮ ਸੀਗਾ ਤੇ ਸਾਡੇ ਕੋਲੋਂ ਇਹਨਾਂ ਨੇ ਲਏ ਸੀਗੇ 1300 ਰੁਪਏ। ਕਹਿੰਦੇ ਵੀ ਐਜ਼ ਏ ਸਿਕਿਉਰਿਟੀ ਆ, ਹੁਣ ਉਹ ਵਾਪਸ ਕਰ ਦੇਣਗੇ, ਠੀਕ ਹੈ। ਤੇ ਆ ਜਾਓ ਆਪਾਂ। भाई साहब, ਚਾਬੀ ਕਹਾਂ? ਚਾਬੀ ਨਾਲ ਹੀ ਆਣੀ ਘਰ ਨੂੰ। लो भाई साहब, तो ये हमें एक ही दिया, हम दो जने थे ना। एक का है कि दो का है ये? दो का है। अच्छा जी, अच्छा जी। तो हमें जो बैलेंस देना वो कहाँ से मिलना जी?
यहाँ से मिलेगा।
Okay, good.
1516 27।
वो दे दीजिए, कीज़ दे दीजिए, वो बच्चा तांडव कर देगा।
ऊपर रूम खुला ही है।
तो आपको यहाँ पे कुछ
ਤੇ ਹਾਂਜੀ, ਇਹ ਕੁਛ ਇੱਥੋਂ ਬਾਹਰਲਾ ਨਜ਼ਾਰਾ ਆ, ਜਿੱਦਾਂ ਹੀ ਆਪਾਂ ਹੋਟਲ ਚੋਂ ਬਾਹਰ ਨਿਕਲੇ ਆ। ਰੋਕ ਲਾ, ਰੋਕ ਲਾ ਭਰਾਵਾ, ਰੋਕ ਲਾ, ਲੱਤਾਂ 'ਚ ਨਾ ਮਾਰ ਦੇ। ਤੇ ਇਹ ਸੀਗਾ ਇੱਥੇ ਸਾਡਾ ਜਿਹੜਾ ਟਰਸਟ ਸੀਗਾ, ਟਰਸਟ ਵਾਲਾ ਹੋਟਲ ਹੀ ਲਾ ਲਓ, ਅਮਰਾਵਤੀ, ਨਹੀਂ, ਮਹੇਸ਼ਵਰੀ, ਮਹੇਸ਼ਵਰੀ, ਸ਼੍ਰੀ ਸੋਮਨਾਥ ਮਹੇਸ਼ਵਰੀ। ਸੋ ਇਹਦੇ ਨਾਲ ਸਾਨੂੰ ਇੱਕ ਨਾ ਇਹ ਟਿਕਟ ਦਿੰਦੇ ਆ, Shri Somnath Trust Temple Museum complimentary, one person only ਲਿਖਿਆ ਹੁੰਦਾ ਇਹਦੇ ਉੱਤੇ। ਤੇ ਮੈਂ ਪੁੱਛਿਆ, ਮੈਂ ਕਿਹਾ, ਯਾਰ ਅਸੀਂ ਦੋ ਜਾਣੇ ਆ, ਵੀ ਤੁਸੀਂ ਲਿਖਿਆ ਵਨ ਪਰਸਨ ਹੀ ਆ। ਉਹ ਕਹਿੰਦੇ, ਭਾਜੀ ਅਸੀਂ ਲਿਖਦੇ ਇਦਾਂ ਹੀ ਆ, ਪਰ ਭਾਵੇਂ ਤੁਸੀਂ ਤਿੰਨ, ਦੋ ਹੋਣ, ਚਾਰ ਹੋਣ, ਤੇ ਮਿਲਦਾ ਇੱਕੋ ਹੀ ਆ ਨਾ, ਤੁਸੀਂ ਇੱਕੋ ਹੀ ਟਿਕਟ ਦੇ ਉੱਤੇ ਜਾ ਸਕਦੇ ਆ। ਤੇ ਮਿਊਜ਼ੀਅਮ ਦੇ ਵਿੱਚ ਕੀ ਕੁਛ ਆ, ਤੇ ਪਹਿਲਾਂ ਚੱਲਦੇ ਆ ਉਧਰ, ਤੇ ਫੇਰ ਚੱਲਾਂਗੇ ਮੰਦਰ। ਕੁਝ ਖਾਣਾ ਵੀ ਆ, ਭੁੱਖ ਵੀ ਲੱਗ ਗਈ ਆ। ਲੱਗੀ ਭੁੱਖ? ਮੂੰਹ ਕਾਹਦੇ ਬੰਨ੍ਹਿਆ ਆ?
ਇਹ ਮਿਊਜ਼ੀਅਮ ਇਹ ਲੱਗ ਰਿਹਾ ਮੈਨੂੰ ਲੱਗਦਾ, ਬਾਕੀ ਅੰਦਰ ਜਾ ਕੇ ਦੇਖਦੇ ਆ ਕਿਆ ਹੈ। ਤੇ ਏਰੀਆ ਤਾਂ ਬਹੁਤ ਵਧੀਆ ਆ, ਪਰ ਜਿਹੜੀ ਗਰਮੀ ਆ ਨਾ, ਗਰਮੀ ਮੱਤ ਮਾਰਦੀ ਆ। ਹਾਂ, ਸਵੇਰੇ ਸਵੇਰੇ ਦਾ ਮੌਸਮ, ਵੈਦਰ ਬਹੁਤ ਵਧੀਆ ਆ। ਤੇ ਇਸ ਤੋਂ ਬਾਅਦ ਜਿੱਦਾਂ ਇਹਦਾ ਧੁੱਪ ਚੜ੍ਹਨ ਲੱਗ ਪੈਣੀ ਆ, ਫਿਰ ਥੋੜੀ ਥੋੜੀ ਗਰਮੀ ਵੱਧਦੀ ਜਾਂਦੀ ਹੈ ਨਾ। ਤੇ ਬਹੁਤ ਕੁਛ ਆ ਇੱਥੇ, ਅੱਧਾ ਕੁ ਤਾਂ ਸਾਨੂੰ ਪੁੱਛਣਾ ਪੈਣਾ। ਕਿਸ ਸਾਈਡ है भाई म्यूजियम? कहाँ है म्यूजियम भाई? Museum, museum. अरे कोई बोल ही नहीं रहा। अच्छे बंदे हैं लोकल। एक मिनट भाई, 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 म्यूजियम कहाँ है? हाँ, म्यूजियम यही है, ओपन होगा? यहीं से जाएं, इधर से जाएं?
यहाँ से अंदर, ये गेट से, लाल वाले गेट से।
ਓਕੇ ਭਾਈ, ਓਕੇ, thank you. ਤੋ ਇੱਧਰ ਹੀ ਆ ਮਿਊਜ਼ੀਅਮ। ਤੇ ਆਹ ਕਲਾਕ੍ਰਿਤੀਆਂ ਰੱਖੀਆਂ ਤਾਂ ਹੈਗੀਆਂ ਬਹੁਤ ਪੁਰਾਣੀਆਂ, ਪੱਥਰਾਂ ਦੇ ਉੱਤੇ ਬਹੁਤ ਕੁਝ ਬਣਿਆ ਆ। ਤੇ ਹੈ ਕੀ ਆ, I don't know, ਇਹਦੇ ਬਾਰੇ ਸਾਨੂੰ ਵੀ ਨਹੀਂ ਪਤਾ। ਆਜੋ ਚੱਲਦੇ ਆਂ। मैम, म्यूजियम यही है? पता नहीं आपको? अच्छा जी, <laughs> लग तो यही रहा है। म्यूजियम गुजरात टूरिज्म, यही लग रहा है। है क्या अंदर, देखते हैं जाके। यात्री सुविधा केंद्र, तो इस केंद्र में क्या क्या है, केंद्र के अंदर जाके देखते हैं, देखते हैं भाई। बिल्डिंग तो ਸੋਹਣੀ है ਅੰਦਰੋਂ, मौसम भी ठंडा है। तो museum, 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 museum. भाई जी, म्यूजियम किस साइड है? आगे है, ओके। तो जा रहे हैं म्यूजियम में। कहाँ है? अरे, ये है म्यूजियम। आपको पता है इसके बारे में? ये नहीं है, और आगे है। तो भाई साहब, ये क्या रखा हुआ है, इसके बारे में कुछ बता सकते हो? मालूम नहीं, आप लोकल नहीं हो? नहीं। Okay bye, okay, okay. ਇਹ ਹੈ ਜੀ ਸੋਮਨਾਥ ਸੰਗ੍ਰਹਾਲय, ਸੋਮਨਾਥ ਮਿਊਜ਼ੀਅਮ। तो अलाउड है कि नहीं है जी, तो पूछते हैं। ਇੱਥੇ ਦਾ ਮਿਊਜ਼ੀਅਮ ਤੇ ਮਿਊਜ਼ੀਅਮ ਦੇ ਵਿੱਚ ਜਿਹੜੀਆਂ ਤੁਸੀਂ ਕਲਾਕ੍ਰਿਤੀਆਂ ਦੇਖ ਰਹੇ ਆ, ਇਹ ਫੋਟੋਆਂ ਜਾਂ ਪੱਥਰ, ਸਮੁੰਦਰ ਦੇ ਪੱਥਰ ਦੇ ਵਿੱਚ ਇਹਨਾਂ ਨੂੰ ਉਲੀਕਿਆ ਗਿਆ ਆ। ਤੇ 17 ਵਾਰ ਸੋਮਨਾਥ ਦਾ ਮੰਦਰ ਗਜਨੀ ਨੇ ਲੁੱਟਿਆ ਆ 17 ਵਾਰ। ਤੇ ਇਹ ਉਦੋਂ ਦੀਆਂ ਕਲਾਕ੍ਰਿਤੀਆਂ ਆ ਜੀ। ਤੇ ਮੰਦਰ ਸੋਨੇ ਦਾ ਸੀਗਾ ਤੇ 17 ਵਾਰ ਲੁੱਟਿਆ ਗਿਆ ਇਹਨੂੰ। ਤੇ ਬਾਬੇ ਨੇ ਵੀ ਇੱਕ ਬਹੁਤ ਸੋਹਣਾ ਗਾਣਾ ਗਾਇਆ ਸੀ, ਕਹਿੰਦਾ ਜੇ ਸੋਮਨਾਥ ਦਾ ਮੰਦਰ ਗਜਨੀ ਲੁੱਟਦਾ ਨਾ, ਸਾਡੇ ਗੋਰੇ ਪਾਉਂਦੇ ਪੱਠੇ ਮੇਮਾਂ ਭਾਂਡੇ ਮਾਂਜਦੀਆਂ। ਤੇ ਵਾਕਈ ਉਹ ਗੱਲ ਸਹੀ ਸੀ, ਉਦੋਂ ਸਾਨੂੰ ਨਹੀਂ ਪਤਾ ਸੀ। ਅੱਜ ਇੱਥੇ ਅਸੀਂ ਆਏ ਆ ਤਾਂ ਡੀਪਲੀ ਸਾਨੂੰ ਪਤਾ ਲੱਗਾ ਆ ਵੀ ਜਿਹੜੀ ਇਹ ਕਲਾਕ੍ਰਿਤੀ ਆ, ਦੇਖੋ ਇਹ ਹੱਥ ਦੇ ਨਾਲ ਉਲੀਕੀਆਂ ਆ ਤੇ ਸਮੁੰਦਰ ਦੇ ਪੱਥਰ ਦੇ ਉੱਤੇ ਆ। ਬਹੁਤ ਵੱਡੀ ਗੱਲ ਆ। ਤੇ 17 ਵਾਰ ਲੁੱਟਿਆ ਗਿਆ ਇਹਨੂੰ ਕਹਿੰਦੇ। ਇੱਥੇ ਤੁਹਾਨੂੰ ਜ਼ਿਆਦਾ ਪਤਾ ਵੀ ਨਹੀਂ ਲੱਗੂਗਾ ਵੀ ਇਹ ਕੀ ਕੁਛ ਆ। ਇਹਨਾਂ ਨੇ ਲਿਖਿਆ ਜ਼ਰੂਰ ਹੈਗਾ, ਜਿੱਦਾਂ ਦੇਖੋ ਆਹ ਹੁਣ ਇੱਥੇ ਲਾਈਟ ਪੈ ਰਹੀ ਹੈ, ਇੱਧਰ ਦਿਖਾਉਣਾ ਤੁਹਾਨੂੰ ਮੈਂ। ਇਹ ਆਹ ਦੇਖੋ, ਇਹ ਮੂਰਤੀ ਆਹ ਆ ਤੇ ਇਹ ਇਹੋ ਜਿਹੀ ਹੋ ਗਈ ਆ ਹੁਣ, ਠੀਕ ਹੈ। ਇਹ ਸਮੁੰਦਰ 'ਚ ਡਿੱਗ ਪਈ ਸੀ ਜਿੱਦਾਂ, ਬਾਅਦ ਵਿੱਚ ਉਹਨਾਂ ਨੂੰ ਚੱਕ ਕੇ ਇਹਨਾਂ ਨੂੰ ਇੱਥੇ ਰੱਖਿਆ, ਸਾਂਭਿਆ, ਕਿੱਦਾਂ ਸਾਂਭਿਆ ਆ। ਤੇ ਇਹ ਇਹਨਾਂ ਦੀ ਮਿਹਨਤ ਆ, ਹਨਾ। ਬਹੁਤ ਕੁਛ ਆ, ਬਹੁਤ ਕੁਛ ਰੱਖਿਆ ਆ ਇਹਨਾਂ ਨੇ ਇੱਥੇ। ਇਹ ਜਿਹੜਾ ਉੱਪਰ ਬਨੇਰੇ ਦੇ ਉੱਤੇ ਬਣਾਇਆ ਹੁੰਦਾ ਸੀ ਬਾਰਡਰ, ਇਹ ਉਹ ਆ। ਤੇ ਇੱਥੇ ਤੁਹਾਨੂੰ ਇੰਨਾ ਹੀ ਤੁਹਾਨੂੰ ਦੱਸ ਪਾਊਂਗਾ, ਤੁਹਾਨੂੰ ਪ੍ਰੈਕਟੀਕਲੀ ਵੀਡੀਓ ਦਿਖਾਊਂਗਾ ਬਾਹਰ ਜਾ ਕੇ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਸੋਮਨਾਥ ਦਾ ਮੰਦਿਰ ਕੀ ਆ ਤੇ ਕਿੱਦਾਂ ਲੁੱਟਿਆ ਉਹਨੇ ਨਾ। ਤੇ ਜੇ ਕੋਈ ਮੈਨੂੰ ਇੱਥੇ ਮਿਲ ਗਿਆ ਵਧੀਆ ਇਤਿਹਾਸਕਾਰ, ਵਧੀਆ ਬੰਦਾ ਗਾਈਡ, ਤਾਂ ਫਿਰ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਮਿਊਜ਼ੀਅਮ ਦੀ ਟਿਕਟ ਫ੍ਰੀ ਦਿੰਦੇ ਆ ਜਦੋਂ ਆਪਾਂ ਲੀਲਾਵਤੀ ਜਾਂ ਮਹੇਸ਼ਵਰੀ ਟਰਸਟ ਦੇ ਰੂਮਾਂ ਦੇ ਵਿੱਚ ਰੁਕਦੇ ਆ। ਹੋਟਲ ਨਾਲੋਂ ਵਧੀਆ ਰੂਮ ਆ ਉਹ। ਤੇ ਇੱਕ ਚੀਜ਼ ਬੜੀ ਵਧੀਆ ਨਹੀਂ ਲੱਗੀ ਇਹਨਾਂ ਦੀ ਮੈਨੂੰ, ਬੜੀ ਵਧੀਆ ਨਹੀਂ ਲੱਗੀ ਹੈ। ਕੀ ਨਹੀਂ ਲੱਗੀ ਵੀ ਇਹਦੇ ਨਾਲ ਇੱਕ ਸਾਨੂੰ ਪਾਸ ਦਿੰਦੇ ਆ, ਜਿਹੜਾ ਮੈਂ ਵੀਡੀਓ 'ਚ ਪਿੱਛੇ ਦਿਖਾ ਕੇ ਹਟਿਆ। ਉਹਦੇ ਵਿੱਚ ਗੱਲ 10 ਰੁਪਏ ਦੀ ਨਹੀਂ ਹੈਗੀ, ਗੱਲ ਹੈਗੀ ਆ ਵੀ ਜਿੱਦਾਂ ਤੁਸੀਂ ਕਮਿਟ ਕਰ ਲਿਆ, ਤੁਸੀਂ ਦੇਖੋ ਇੱਕ ਮੈਸੇਜ ਹੈ ਨਾ, ਬਹੁਤ ਦੂਰ ਤੱਕ ਜਾਂਦਾ ਆ। ਤੁਸੀਂ 10 ਰੁਪਏ ਕਹਿ ਰਹੇ ਆ, ਇੱਥੇ ਆ ਕੇ 10 ਰੁਪਏ ਤੁਸੀਂ ਮੰਗ ਰਹੇ ਆ। ਨਹੀਂ ਜੀ, ਇੱਕ ਪਰਸਨ ਦਾ ਹੀ ਆ। ਉਹਦੇ ਤੇ ਵਨ ਪਰਸਨ ਲਿਖਿਆ ਆ। ਆਪਾਂ ਹੋਟਲ ਵਾਲੇ ਨੂੰ ਪੁੱਛਿਆ ਵੀ ਸੀਗਾ, ਉਹ ਕਹਿੰਦਾ ਭਾਜੀ ਲਿਖਿਆ ਵਨ ਪਰਸਨ ਹੁੰਦਾ ਹੈ, ਬਟ ਤੁਸੀਂ ਸਾਰੀ ਫੈਮਿਲੀ ਜਿੰਨੇ ਜਾਣੇ ਆ ਜਾ ਸਕਦੇ ਆ। ਤੇ ਚਲੋ ਕੋਈ ਏਡਾ ਵੱਡਾ ਮੈਟਰ ਨਹੀਂ ਹੈਗਾ, ਪਰ ਸੱਚ ਬੋਲਣਾ ਚਾਹੀਦਾ ਇਹਨਾਂ ਨੂੰ, ठीक है ना। तो ये है जी उनके मुकुट थे जो मूर्तियों के। ਹਾਂਜੀ, ਪੋਹਾ ਦੋ ਵਾਰੀ ਲੱਭਿਆ, ਪੋਹਾ ਸਾਨੂੰ ਸਵਾਦ ਨਹੀਂ ਲੱਗਾ ਤੇ ਕੁਛ ਮਜ਼ਾ ਨਹੀਂ ਆ ਰਿਹਾ ਸੀ। ਤੇ ਇੱਥੇ ਦੇਖ ਲਿਆ ਮੈਂ ਸਰਦਾਰ ਮਲਟੀ ਪੰਜਾਬੀ ਢਾਬਾ। ਤੇ ਅੰਦਰ ਹੈਗਾ ਕੁਝ ਖਾਣ ਨੂੰ? अरे, ये तो बंद पड़ा है। ਓ ਮਾਈ ਗੋਡ, ਦੇਖ ਕੇ ਤਾਂ ਜਾਨ 'ਚ ਜਾਨ ਆ ਗਈ ਸੀ ਵੀ ਲੈ ਵੀ ਪੰਜਾਬੀ ਢਾਬਾ ਆ, ਕੁਝ ਖਾਣ ਨੂੰ ਵਧੀਆ ਮਿਲੂਗਾ। ਆਹੀ ਦਿੱਕਤ ਆ ਯਾਰ, ਖਾਣ ਨੂੰ ਵਧੀਆ ਨਹੀਂ ਮਿਲਦਾ ਸਾਨੂੰ ਇੱਥੇ ਨਾ। ਇਹਨਾਂ ਲਈ ਤਾਂ ਬਹੁਤ ਫਸਟ ਕਲਾਸ ਆ, ਸਾਡੇ ਲਈ ਹੈ ਨਹੀਂਗਾ ਕੁਝ ਵੀ ਨਾ। ਇਹ ਹੈ, ਦੇਖਤੇ हैं इधर।